2-3 ਦਿਨਾਂ ਤੋਂ ਮਿੰਟੂ ਜੀ ਪਾਣੀ ਵਾਲਾ ਬੜਾ ਮਸਲਾ ਪਿਆ ਹੋਇਆ, ਖਾਸ ਕਰਕੇ ਅੱਤਵਾਦੀ ਹਮਲੇ ਤੋਂ ਸ਼ੁਰੂ ਹੋਈ ਗੱਲ ਸਿੰਧੂ ਜਲ ਸਮਝੌਤੇ ਵਾਲੀ, ਤੇ ਉਸ ਤੋਂ ਬਾਅਦ ਇਹ ਪੰਜਾਬ ਤੇ ਹਰਿਆਣੇ ਵਾਲੇ ਪਾਸੇ ਨੂੰ ਆ ਗਈ। ਕੱਲ੍ਹ ਵੀ ਆਪਾਂ ਗੱਲ ਕੀਤੀ ਕਿ ਦੋਨੋਂ ਪੰਜਾਬ ਤੇ ਹਰਿਆਣਾ ਦੇ ਜਿਹੜੇ ਸੀਐਮ ਨੇ, ਉਹਨਾਂ ਦੇ ਵੀ ਆਪਸ ਦੇ ਵਿੱਚ ਪਾਣੀ ਨੂੰ ਲੈ ਕੇ ਸਿੰਗ ਫਸੇ ਹੋਏ ਨੇ। ਤੇ ਅੱਜ ਤੇ ਕਹਿੰਦੇ ਕਿ ਪਹਿਲਾਂ ਵੀ ਧਰਨੇ ਵਾਲੇ ਮੰਤਰੀ ਬੈਂਸ ਸਾਹਿਬ ਉੱਥੇ ਨੰਗਲ ਡੈਮ ਤੇ ਪਹੁੰਚ ਗਏ ਨੇ, ਉਹ ਕਹਿੰਦੇ ਕਿ ਅਸੀਂ ਤੇ ਇੱਕ ਤੁਪਕਾ ਪਾਣੀ ਦਾ ਨਹੀਂ ਜਾਣ ਦੇਣਾ, ਧਰਨੇ ਤੇ ਨੇ। ਤੇ ਬਾਕੀ ਹੋਰ ਵੀ ਜਿਹੜੇ ਵਰਕਰ ਨੇ ਜਾਂ ਜਿਹੜੇ ਲੋਕ ਹੈ, ਪਾਣੀ ਦੇ ਮਸਲੇ ਤੇ ਹਰੇਕ ਬੰਦੇ ਦੇ ਵੱਖਰੇ ਵੱਖਰੇ ਪ੍ਰਤੀਕਰਮ ਹੈ। ਕਿਵੇਂ ਇਸ ਸਾਰੀ ਚੀਜ਼ ਨੂੰ ਦੇਖ ਰਹੇ ਹੋ?
ਵੇਖੋ ਸੁਖਮ ਸਾਹਿਬ, ਪਾਣੀ ਦਾ ਮਾਮਲਾ ਹਮੇਸ਼ਾ ਸੰਵੇਦਨਸ਼ੀਲ ਰਿਹਾ ਹੈ, ਚਾਹੇ ਉਹ ਕਵੇਰੀ ਜਲ ਵਿਵਾਦ ਹੋਵੇ, ਚਾਹੇ SYL ਹੋਵੇ।
ਜੀ।
ਭਾਰਤ ਦੇ ਵਿੱਚ ਇਹ ਮੁੱਦੇ ਜਿਹੜੇ ਆ ਹਮੇਸ਼ਾ ਪਹਿਲਾਂ ਵੀ ਭਖੇ ਆ, ਭਖਦੇ ਰਹਿਣਗੇ ਤੇ ਆਉਣ ਵਾਲੇ ਸਮੇਂ ਦੇ ਵਿੱਚ ਤੇ ਇਹ ਇੱਕ ਬਹੁਤ ਵੱਡਾ ਸੰਕਟ ਬਣੇਗਾ ਪੂਰੀ ਦੁਨੀਆ ਵਾਸਤੇ ਹੀ।
ਹੂੰ ਜੀ।
ਪਾਣੀ ਤਾਂ ਕਹਿ ਲਓ ਕਿ ਫਿਕਰਮੰਦੀ ਦਾ ਸਬੱਬ ਆ। ਹੁਣ ਰਹੀ ਗੱਲ ਮੌਜੂਦਾ ਜੋ ਇਸ ਵੇਲੇ ਸਾਰਾ ਦ੍ਰਿਸ਼ਟਾਂਤ ਸਾਡੇ ਸਾਹਮਣੇ ਆ, ਵੇਖੋ ਕੱਲ ਮੈਂ ਤੁਹਾਨੂੰ ਟੈਕਨੀਕਲਟੀ ਦੇ ਵਿੱਚ ਜਾ ਕੇ ਸਾਰੀਆਂ ਚੀਜ਼ਾਂ ਸਾਫ਼ ਕਰ ਦਿੱਤੀਆਂ ਸੀ, ਉਹ ਅੱਜ ਅਖਬਾਰਾਂ 'ਚ ਛਪੀਆਂ ਨੇ।
ਛਪੀਆਂ ਹੋਈਆਂ ਨੇ, ਬਿਲਕੁਲ।
ਜੋ ਮੈਂ ਤੁਹਾਨੂੰ ਦੱਸਿਆ ਸੀ ਪਾਣੀ ਦਾ ਸਾਈਕਲ, ਪਾਣੀ ਦੀ ਫਿਕਸ ਜੋ ਮਾਤਰਾ ਹੈ, ਸਭ ਕੁਝ ਤੁਹਾਨੂੰ ਦੱਸਤਾ ਸੀਗਾ, ਐਵਰੀਥਿੰਗ ਆਪਾਂ ਹਾਂ ਜੀ, ਐਵਰੀਥਿੰਗ ਜਿਹੜੀ ਆ ਉਹ ਆਪਾਂ ਵਿਚਾਰੀ ਆ ਨਾ।
ਡਿਟੇਲ 'ਚ ਬੜੀ ਗੱਲ ਕੀਤੀ ਸੀ ਉਹ। ਜੀ।
ਹੁਣ ਉਸ ਤੋਂ ਬਾਅਦ ਆ ਗਈ ਸਿਆਸਤ ਦੀ ਵਾਰੀ।
ਹੂੰ
ਸੈਣੀ ਸਾਹਿਬ ਕਹਿੰਦੇ ਕਿ ਮਾਨ ਸਾਹਿਬ ਮੰਨ ਗਏ ਸਨ ਕਿ ਪਾਣੀ ਫਾਲਤੂ ਦੇ ਦਿਆਂਗੇ।
ਹੂੰ
ਮਾਨ ਸਾਹਿਬ ਕਹਿੰਦੇ ਆ ਕਿ ਨਹੀਂ, ਅਸੀਂ ਇਹੋ ਜਿਹੀ ਕੋਈ ਗੱਲ ਕੀਤੀ ਨਹੀਂ ਹੈ, ਅਸੀਂ ਪਾਣੀ ਵਾਧੂ ਕਿਉਂ, ਵਾਫਰ ਪਾਣੀ ਕਿਉਂ ਦਈਏ।
ਜੀ।
ਹੁਣ ਉਸ ਤੋਂ ਬਾਅਦ ਕੁਝ ਚੀਜ਼ਾਂ ਹੋਰ ਹੁੰਦੀਆਂ ਨੇ। ਦੇਰ ਸ਼ਾਮੀ ਪਤਾ ਲੱਗਿਆ ਕਿ ਕੇਂਦਰ ਤੋਂ ਮਾਨ ਸਾਹਿਬ ਨੂੰ ਤਾਰਾਂ ਵੀ ਖੜਕੀਆਂ, ਪ੍ਰੈਸ਼ਰਾਈਜ਼ ਵੀ ਕਰਨ ਦਾ ਯਤਨ ਕੀਤਾ ਗਿਆ ਖੱਟਰ ਸਾਹਿਬ, ਕਿਉਂਕਿ ਜਿਹੜਾ BBMB ਹੈ ਨਾ, ਸਮਝੋ ਇਹਨੂੰ, ਇਹਦਾ ਜਿਹੜਾ ਕੰਟਰੋਲ ਆ ਉਹ ਸਿੱਧੇ ਤੌਰ ਤੇ ਕਹਿ ਲਓ ਕਿ ਜਿਸ ਮੰਤਰਾਲੇ ਦੇ ਮੰਤਰੀ ਖੱਟਰ ਸਾਹਿਬ ਆ, ਹਰਿਆਣੇ ਦੇ ਸਾਬਕਾ ਚੀਫ ਮਿਨਿਸਟਰ, ਉਹਨਾਂ ਦੇ ਕੋਲ ਆ।
ਹੂੰ ਹੂੰ ਜੀ।
ਠੀਕ ਹੈ ਜੀ, ਉਹਨਾਂ ਨੇ ਵੀ ਦਬਾਅ ਪਾਉਣਾ ਸ਼ੁਰੂ ਕਰ ਦਿੱਤਾ। ਇਸ ਤੋਂ ਇਲਾਵਾ ਕੇਂਦਰ ਦੇ ਕੁਝ ਹੋਰ ਵੀ ਕਹਿੰਦੇ ਆ ਕਿ ਬੰਦੇ ਆ ਜਿਹੜੇ ਇਸ ਲੜਾਈ ਦੇ ਵਿੱਚ ਕੁੱਦੇ। ਤੇ ਉਸ ਤੋਂ ਬਾਅਦ ਫਿਰ ਜੇ ਤੁਸੀਂ ਦੇਖੋਗੇ ਅੱਜ ਇਹ ਖਬਰਾਂ ਵੀ ਲੱਗੀਆਂ ਕਿ ਕੱਲ ਜਿਹੜੀ ਇੱਕ ਭਖਵੀਂ ਮੀਟਿੰਗ ਹੋਈ BBMB ਦੀ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਦੀ, ਉਹਦੇ ਵਿੱਚ ਮਤਲਬ ਕਿ ਹੁਣ ਦੇਖੋ ਸਾਰੇ ਪਾਸੇ ਕੀ ਆ ਕਿ ਸਟੇਕ ਹੋਲਡਰ ਕੌਣ ਹੈ?
ਹੂੰ ਜੀ।
ਹਿਮਾਚਲ, ਪੰਜਾਬ, ਚੰਡੀਗੜ੍ਹ, ਹਰਿਆਣਾ, ਦਿੱਲੀ, ਰਾਜਸਥਾਨ।
ਹੂੰ ਜੀ। ਬਿਲਕੁਲ।
ਉਹ ਮੈਂ ਅੱਗੇ ਵੀ ਤੁਹਾਨੂੰ ਪੰਕਤੀਆਂ ਸੁਣਾਈਆਂ ਸੀਗੀਆਂ ਕਿ ਉਹ ਕਹਿੰਦਾ ਕਿ ਇੱਥੇ ਕੌਣ ਸੁਣੂ ਮੇਰੀ, ਇਹ ਪਿੰਡ ਤੇਰਾ ਪੰਚਾਇਤ ਤੇਰੀ, ਮੈਂ ਤਾਂ ਬੇਵਤਨਾ ਹਾਂ ਕਿਹੜਾ ਕਰੇ ਹਮਾਇਤ ਮੇਰੀ।
ਬਿਲਕੁਲ।
ਗੱਲ ਇਹ ਆ ਕਿ ਇੱਥੇ ਪੰਜਾਬ ਤੇ ਇੱਕ ਤਰ੍ਹਾਂ ਨਾਲ ਬੇਵਤਨਾ ਬਣ ਗਿਆ।
ਹੂੰ
ਕਿਵੇਂ ਸਾਹਿਬ?
ਜਿਹੜੀ ਹਿਮਾਚਲ ਦੀ ਸਰਕਾਰ ਆ, ਉਹਨੇ ਨਿਊਟਰਲ ਸਟਾਂਸ ਲੈ ਲਿਆ।
ਜੀ।
ਉਹ ਕਹਿੰਦੇ ਵੀ ਨਾ ਆਪਾਂ ਇੱਧਰ ਨਾ ਉੱਧਰ, ਨਾ ਇੱਧਰ ਦੇ ਨਾ ਉੱਧਰ ਦੇ।
ਹੂੰ।
ਹੁਣ ਦੂਜੇ ਪਾਸੇ ਕੌਣ ਰਹਿ ਗਿਆ? ਹਰਿਆਣਾ, ਰਾਜਸਥਾਨ, ਦਿੱਲੀ ਤੇ ਚੰਡੀਗੜ੍ਹ, ਚਾਰੇ ਹੀ ਭਾਜਪਾ ਦੇ ਆ।
ਹੂੰ। ਜੀ। ਸੱਚੀ ਇਕੱਲੇ ਰਹਿ ਗਏ, ਤਾਂ ਹੀ ਕਰਕੇ ਮੈਨੂੰ ਲੱਗਦਾ ਹੁਣ ਸਟਰਗਲ ਕਰਨੀ ਪੈ ਰਹੀ ਹੈ।
ਸਾਡੀ ਹੋਣੀ ਇਹੋ ਆ ਨਾ, ਤੇ ਇਹ ਤੇ ਇਕੱਲਾ ਹੀ ਆ, ਇਹ ਇਕੱਲਾ ਹੀ ਲੜਦਾ ਹੈ ਹਮੇਸ਼ਾ।
ਹੂੰ। ਜੀ।
ਠੀਕ ਹੈ ਨਾ ਜੀ? ਜਿਹੜੇ ਸਹੀ ਬੰਦੇ ਹੁੰਦੇ ਆ ਨਾ, ਉਹਨਾਂ ਦੇ ਨਾਲ ਕਾਫਲੇ ਨਹੀਂ ਹੁੰਦੇ।
ਹੂੰ।
ਠੀਕ ਹੈ ਨਾ ਜੀ? ਉਹਨਾਂ ਦੇ ਨਾਲ ਬਹੁਤ ਸੀਮਤ ਲੋਕ ਹੁੰਦੇ ਆ, ਜਿਹੜੇ ਸੱਚੇ ਲੋਕ ਹੁੰਦੇ ਆ।
ਜੀ। ਸੱਚ ਦੇ ਰਾਹ ਤੇ ਕਹਿੰਦੇ ਭੀੜ ਨਹੀਂ ਹੁੰਦੀ ਹੈ, ਉਹੀ ਗੱਲ ਹੁੰਦੀ ਜੀ।
ਹਾਂਜੀ, ਭੀੜ ਨਹੀਂ ਹੁੰਦੀ, ਬਿਲਕੁਲ ਉਹੀ ਗੱਲ ਆ। ਤਾਂ ਗੱਲ ਇਹ ਆ ਕਿ ਪੰਜਾਬ ਇਸ ਵੇਲੇ ਜਿਹੜੀ ਲੜਾਈ ਲੜ ਰਿਹਾ, ਉਹਦੇ ਚੋਂ ਇਕੱਲਾ, ਨਾ ਤੇ ਉਹਦੇ ਨਾਲ ਕੋਈ ਲਾਂਭਿਓ ਆ, ਨਾ ਕੋਈ ਇੱਥੋਂ।
ਹੂੰ।
ਇੱਥੋਂ ਤੱਕ ਕਿ ਸਾਡੇ ਮੁੱਖ ਮੰਤਰੀ ਨੇ ਤੇ ਇਸ ਕਦਰ ਭਰੋਸਾ ਗਵਾ ਲਿਆ ਕਿ ਅੱਜ ਤੁਸੀਂ ਦੇਖੋ, ਮੈਂ ਖੁਦ ਖੜਾ, ਮੈਂ ਖੜਾ ਚੀਫ ਮਿਨਿਸਟਰ ਦੇ ਨਾਲ, ਪਰ ਲੋਕ ਨਹੀਂ ਖੜ ਰਹੇ, ਇਤਬਾਰ ਹੀ ਨਹੀਂ ਕਰ ਰਹੇ।
ਹੂੰ। ਜੀ।
ਉਹ ਸਿਆਸੀ ਡਰਾਮਾ ਦੱਸ ਰਹੇ ਆ, ਕੋਈ ਵੱਖੋ ਵੱਖਰੇ ਆਪਣੇ ਪੁਆਇੰਟ ਆਫ View ਆ।
ਡਰ ਵੀ ਜਾਂਦੇ ਨੇ ਨਾ, ਇੱਕ ਪੁਆਇੰਟ ਆਫ View ਤੇ ਇੱਕ ਯੂ ਟਰਨ, ਇਸ ਤੋਂ ਥੋੜਾ ਜਿਹਾ ਡਰ ਜਾਂਦੇ ਨੇ।
ਠੀਕ ਹੈ ਨਾ ਜੀ? ਹਾਂਜੀ, ਗੱਲ ਇਹ ਆ ਕਿ ਸਭ ਹੁਣ ਜਿਹੜਾ ਇਸ ਵੇਲੇ ਪੰਜਾਬ ਦੇ ਨਾਲ ਹੋ ਰਿਹਾ ਹੈ, ਭਾਖੜਾ ਬਿਆਸ ਮੈਨੇਜਮੈਂਟ ਬੋਰਡ ਇਹ ਕਹਿੰਦਾ ਕਿ ਫੌਰੀ ਤੌਰ ਤੇ ਇਹਨਾਂ ਨੂੰ ਤੁਸੀਂ 8 8,500 ਕਿਊਸਿਕ ਪਾਣੀ ਛੱਡਣਾ ਸ਼ੁਰੂ ਕਰ ਦਿਓ।
ਹੂੰ।
ਹੁਣ ਇੱਥੇ ਥੋੜਾ ਜਿਹਾ ਫੇਰ ਤਕਨੀਕੀ ਹਕੀਕਤ ਨੂੰ ਸਮਝ ਲਵੋ ਕਿ ਜੇ ਤੇ ਗੱਲ ਆਪਾਂ ਨਿਬੇੜਨੀ ਹੋਵੇ, ਆਂਦੇ ਹੁੰਦੇ ਆ ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ, ਰਜ਼ਾਮੰਦੀ ਕਰ ਲਓ ਨਿਬੜ ਜਾਂਦੇ ਨੇ।
ਜੀ। ਹੂੰ। ਨਿਬੜ ਜਾਂਦੇ ਨੇ, ਬਿਲਕੁਲ।
ਜੇ ਤੇ ਵਿਗਾੜਨੇ ਹੋਣ ਤੇ ਜ਼ਿੱਦ ਕਰ ਲਓ, ਤੇ ਜ਼ਿੱਦ ਦੇ ਵਿੱਚ ਅਸੀਂ ਬੈਠੇ ਆ, ਜੇ ਹੱਕ ਦੀ ਲੜਾਈ ਵੇਖੀਏ ਤੇ ਉਹ ਜ਼ਿੱਦ ਨਾਲ ਹੀ ਪੂਰੀ ਹੁੰਦੀ ਆ।
ਹੂੰ। ਹੂੰ।
ਹੁਣ ਪੰਜਾਬ ਜਿਹੜਾ ਹੈ ਉਹ ਇਸ ਪੱਖ ਤੋਂ ਤੇ ਸਹੀ ਆ। ਮੈਂ ਇੱਕ ਨਾ ਸਾਦੇ ਢੰਗ ਨਾਲ ਵੀ ਅੱਜ ਕੈਨੇਡਾ ਦੇ ਕਿਸੇ ਟਾਕ ਸ਼ੋਅ 'ਚ ਸੀਗਾ, ਤੇ ਉਹ ਤਕਨੀਕੀ ਤੌਰ ਤੇ ਕੁਝ ਚੀਜ਼ਾਂ ਜਿਹੜੀਆਂ ਨੇ ਬੇਸਮਝ ਹੋ ਜਾਂਦੀਆਂ, ਤੇ ਮੈਂ ਉਹਨਾਂ ਨੂੰ ਸਮਝਾਇਆ ਕਿ ਰੌਲਾ ਕੀ ਆ, ਐਕਚੁਅਲ 'ਚ ਰੌਲਾ ਕੀ ਆ, ਕਿ ਇੱਕ ਬਾਪ ਆ, ਉਹਨੇ 10-10 ਹਜ਼ਾਰ ਰੁਪਈਆ ਦੋਵਾਂ ਨੂੰ ਵੰਡ ਕੇ ਦੇ ਦਿੱਤਾ ਕਿ ਲਓ ਪੁੱਤ, ਸਾਲ ਤੁਸੀਂ ਹੁਣ ਕਾਲਜ ਦੇ ਵਿੱਚ, ਹੋਸਟਲ ਦੇ ਵਿੱਚ ਨਜ਼ਾਰੇ ਲਓ, ਆ ਤੁਹਾਡਾ ਸਾਲ ਸਾਲ ਦਾ ਖਰਚ ਜੇ।
ਜੀ। ਹੂੰ। ਜੀ। ਹੂੰ। ਹੂੰ।
ਹੁਣ ਇੱਕ ਭਰਾ ਜਿਹੜਾ ਉਹ 9ਵੇਂ ਕਿ 10ਵੇਂ ਮਹੀਨੇ ਹੀ ਆ ਗਿਆ ਬਾਪ ਕੋਲ ਫੇਰ ਮੁੜ ਕੇ, ਕਹਿੰਦਾ ਪਾਪਾ, ਕਹਿੰਦਾ ਹਾਂ, ਕਹਿੰਦਾ ਵੀ ਪੈਸੇ ਹੋਰ ਦੇ।
ਜੀ।
ਉਹ ਕਹਿੰਦਾ ਕਿ ਤੈਨੂੰ ਦਿੱਤਾ ਤਾਂ ਸੀ ਸਾਲ ਦਾ ਪੂਰਾ ਸਾਰਾ ਖਰਚਾ ਪਾ ਕੇ 10,000।
ਹੂੰ।
ਉਹ ਕਹਿੰਦਾ ਨਹੀਂ, ਮੈਂ ਠੇਕੇ ਤੇ ਚਲਾ ਗਿਆ ਸੀ, ਉੱਥੇ ਜ਼ਿਆਦਾ ਰੱਜ ਲਿਆ, ਕਿਸੇ ਨੇ ਮੇਰਾ ਬੋਝਾ ਕੱਟ ਲਿਆ।
ਜੀ।
ਠੀਕ ਹੈ ਜੀ।
ਕੁੱਲ ਮਿਲਾ ਕੇ ਜੇਬ ਖਰਚੀ ਪਹਿਲਾਂ ਵਰਤੀ ਗਈ।
ਤੇ ਦੂਸਰਾ ਜਿਹੜਾ ਉਹ ਹਾਲੇ ਵੀ ਇਸ ਹਿਸਾਬ ਨਾਲ ਚੱਲ ਰਿਹਾ, ਉਹ ਕਹਿੰਦਾ ਪਾਪਾ ਗਾਂਹ ਜਿਹੜੇ ਤੂੰ ਮੈਨੂੰ ਦੇਣੇ ਆ ਉਹ ਭਾਵੇਂ 1000 ਕੱਟ ਦੇ ਦੀ, ਮੇਰੇ ਤੋਂ ਉਹ ਵੱਧ ਜਾਣੇ ਆ।
ਜੀ। ਹੂੰ।
ਫਰਕ ਹੈ ਨਾ ਸਾਹਿਬ?
ਫਰਕ ਹੈ, ਬਿਲਕੁਲ।
ਆ ਲੜਾਈ ਆ ਪੰਜਾਬ ਦੀ, ਇਹਨੂੰ ਸਮਝੋ ਤੁਸੀਂ।
ਹੂੰ।
ਭਗਵੰਤ ਮਾਨ ਸਰ ਅੱਜ ਹੈ, ਕੱਲ ਨਹੀਂ ਹੋਣਗੇ।
ਜੀ।
ਗੱਲ ਭਗਵੰਤ ਮਾਨ ਦੀ ਨਹੀਂ, ਗੱਲ ਪੰਜਾਬ ਦੀ ਆ ਕਿ ਇੱਕ ਤੇ ਤੁਸੀਂ ਦੇਖੋ ਹੁਣ ਬਹੁਤਾ ਕੁਝ ਕਰ ਨਹੀਂ ਸਕਦੇ ਜਦੋਂ ਡੈਮਾਂ ਦਾ ਕੰਟਰੋਲ ਹੀ ਉਹ ਲੈ ਗਏ।
ਹੂੰ ਜੀ।
ਠੀਕ ਹੈ ਸਾਹਿਬ, ਉਹਨਾਂ ਦੇ ਕੋਲ ਹੈ ਸਾਰਾ ਕੁਝ, ਕੇਂਦਰੀ ਸ਼ਕਤੀਆਂ ਨੇ ਹੀ ਕੰਮ ਕਰਨਾ ਹੈ। ਫਿਰ ਡੈਮ ਸੇਫਟੀ ਐਕਟ ਉਹ ਲੈ ਆਏ ਸਨ 2021 ਵਾਲਾ, ਉਹਦੇ ਵਿੱਚ ਵੀ ਉਹਨਾਂ ਕੋਲ ਸ਼ਕਤੀਆਂ 'ਚ ਵਾਧਾ ਹੋ ਗਿਆ।
ਜੀ।
ਠੀਕ ਹੈ ਜੀ, ਤੁਹਾਨੂੰ ਹੋਰ ਦੱਸ ਦਿੰਨਾ, ਜਿਹੜੇ ਲੋਕ ਮਤਲਬ ਕਿ ਇਹਨਾਂ ਚੀਜ਼ਾਂ ਦੇ ਜਾਣੂ ਆ ਉਹਨਾਂ ਨੂੰ ਤਾਂ ਪਤਾ ਹੀ ਹੈ, ਨਹੀਂ ਤੇ ਤੁਹਾਨੂੰ ਮੈਂ ਦੱਸ ਦਿੰਨਾ ਕਿ ਆਰਟੀਕਲ 257 ਆ, 257 ਇੰਪਾਵਰਡ ਕਰਦਾ ਹੈ ਭਾਰਤੀ ਪ੍ਰਧਾਨ ਮੰਤਰੀ ਨੂੰ ਕਿ ਜੇ ਇਸ ਤਰ੍ਹਾਂ ਦੀ ਮਤਲਬ ਕਿ ਸੰਘ ਦੀ ਜਿਹੜੀ ਯੂਨੀਅਨ ਦੀ ਜੇ ਕੋਈ ਕਾਰਜਪਾਲਿਕਾ ਦੇ ਵਿੱਚ ਜੇ ਕੋਈ ਅੜਚਨ ਹੈ ਤਾਂ ਉਸ ਨੂੰ ਬਾਈਪਾਸ ਕੀਤਾ ਜਾ ਸਕਦਾ ਹੈ।
ਹੂੰ ਜੀ। ਹੂੰ ਹੂੰ ਜੀ।
ਮਤਲਬ ਕਿ ਸਟੇਟ ਦੀ ਜਿਹੜੀ ਸ਼ਕਤੀ ਹੈ ਉਸ ਨੂੰ ਪਾਸੇ ਕੀਤਾ ਜਾ ਸਕਦਾ ਹੈ, ਯਾਨੀ ਆਰਟੀਕਲ 257 ਦੀ ਵਰਤੋਂ ਕਰਕੇ ਸਿੱਧਾ
ਹੂੰ ਸਿੱਧਾ ਫੈਸਲਾ ਤੁਸੀਂ ਆਪ ਹੀ ਲੈ ਸਕਦੇ ਹੋ।
ਆਪ ਹੀ ਲੈ ਸਕਦੇ ਆ। ਤਾਂ ਉਹ ਹਾਲੇ ਕਿ ਦੂਰ ਦੀ ਗੱਲ ਆ।
ਹੂੰ
ਸੋ ਕਹਿਣ ਦਾ ਭਾਵ ਇਹ ਆ ਕਿ ਪੰਜਾਬ ਦੀ ਕਹਾਣੀ ਜਿਹੜੀ ਆ ਉਹ ਇਹ ਨਾ ਦੇਖੋ ਕਿ ਕੀ ਚੱਲ ਰਿਹਾ ਹੈ।
ਜੀ।
ਜਿਵੇਂ ਮੈਂ ਕਿਹਾ ਕਿ ਰੇੜਕਾ ਤਾਂ ਇਸ ਚੀਜ਼ ਦਾ ਕਿ ਪੰਜਾਬ ਜਿਵੇਂ ਇੱਕ ਮੁੰਡਾ ਉਹਨੇ ਆਪਣਾ ਖਰਚਾ ਜਿਹੜਾ ਉਹ ਸਾਲ ਚਲਾ ਕੇ ਤੇ ਵਧਾ ਲਿਆ, ਇਹਨਾਂ ਨੇ ਤੇ 99% ਇਸਤੇਮਾਲ ਕੀਤਾ।
ਹੂੰ ਹੂੰ ਜੀ। ਜੀ।
ਹੁਣ ਗਾਂਹ ਸਾਡੀ ਇੱਥੇ ਨਰਮੇ ਦੀ ਬਿਆਈ ਚੱਲ ਰਹੀ ਆ, ਸਾਨੂੰ ਪਾਣੀ ਲੋੜੀਂਦਾ ਹੈ।
ਲੋੜੀਂਦੀ ਆ ਹੁਣ ਬਿਲਕੁਲ ਲੋੜ।
ਠੀਕ ਹੈ ਜੀ, ਤਾਂ ਉਹ ਕੀ ਕਹਿ ਰਹੇ ਆ? ਉਹ ਕਹਿ ਰਹੇ ਆ ਕਿ ਡੈਮਾਂ ਦਾ ਪੱਧਰ ਭਾਵੇਂ ਇੱਕ ਦਾ 23 ਫੀਟ ਘੱਟ ਆ, ਇੱਕ ਦਾ 11 ਫੀਟ ਘੱਟ ਆ, ਉਸ ਚੀਜ਼ ਨੂੰ ਛੱਡ ਦਈਏ, ਤੁਸੀਂ ਏਦਾਂ ਕਰੋ ਵੀਰ ਬਣ ਕੇ ਨਾ ਸਾਨੂੰ ਫਾਲਤੂ ਪਾਣੀ ਦੇ ਦਿਓ।
ਹੂੰ ਜੀ, ਵੀ ਸਾਡਾ ਕੰਮ ਸਾਰੋ, ਤੁਸੀਂ ਆਪਦਾ ਜਿਵੇਂ ਸੈੱਟ ਆਉਂਦਾ ਕਰੋ।
ਬਾਈ ਕਮਾਲ ਆ ਤੁਹਾਡੇ ਵਾਲੇ। ਆਹੋ ਜੀ ਬਿਲਕੁਲ, ਉਹ ਤੇ ਕਹਿੰਦੇ ਨੇ ਕਿ ਆਪਦੀ ਥਾਲੀ ਚੋਂ ਜੇ ਕੋਈ ਅੱਧਾ ਫੁਲਕਾ ਤੁਹਾਡੇ ਕੋਲ ਬਚਿਆ ਉਹ ਵੀ ਸਾਨੂੰ ਦੇ ਦਿਓ।
ਹੂੰ
ਇਹਨੂੰ ਕਹਿੰਦੇ ਇੱਕ ਦਾ ਟੱਬਰ ਵੱਡਾ, ਇੱਕ ਦਾ ਬੱਬਰ ਵੱਡਾ, ਇੱਕ ਦਾ ਢਿੱਡ ਵੱਡਾ ਤੇ ਇੱਕ ਦਾ ਟੱਬਰ ਵੱਡਾ।
ਜੀ। ਹੂੰ ਜੀ ਜੀ।
ਰੌਲਾ ਤੇ ਇਹੋ ਹੀ ਆ ਨਾ। ਹੁਣ ਦੇਖੋ ਗੱਲ ਇਹ ਆ ਕਿ ਪੰਜਾਬ ਇਹੋ ਹੀ ਕਹਿ ਰਿਹਾ ਕਿ ਤੁਹਾਡਾ ਜਿਹੜਾ ਫਿਕਸਡ ਕੋਟਾ ਸੀਗਾ ਪਾਣੀ ਦਾ, ਉਹ ਸਰ ਤੁਸੀਂ ਵਰਤ ਲਿਆ, ਓਨਾ ਹੀ ਨਹੀਂ ਤੁਸੀਂ ਵਧਾ ਕੇ ਵਰਤ ਲਿਆ।
ਹੂੰ ਜੀ।
ਤੁਹਾਨੂੰ ਦਿੱਤਾ ਸੀਗਾ 2.987 ਤੇ ਵਰਤ ਲਏ ਉਹ ਤੁਹਾਨੂੰ ਮੈਂ ਦੱਸ ਦਿੱਤਾ ਸੀ ਨਾ MF ਮਿਲੀਅਨ ਏਕੜ ਫੀਟ, ਤੇ ਤੁਸੀਂ ਵਰਤੀ ਕਿੰਨਾ ਬੈਠੇ ਹੋ?
ਹੂੰ ਜੀ ਜੀ। ਬਿਲਕੁਲ ਬਿਲਕੁਲ।
3 ਮਿਲੀਅਨ ਏਕੜ ਫੀਟ ਤੋਂ ਵੀ ਜ਼ਿਆਦਾ ਮਾਰਚ ਦੇ ਮਹੀਨੇ ਤੱਕ।
ਹੂੰ
ਇਹਦਾ ਮਤਲਬ ਹੈ ਕਿ ਤੁਹਾਡੇ ਪਿਓ ਦਾ ਰਾਜ ਆ, ਨਹੀਂ ਮੋਦੀ ਦਾ ਰਾਜ, ਇਹਦਾ ਮਤਲਬ ਹੈ ਕਿ ਤੁਹਾਡੇ ਬਾਪ ਦਾ ਰਾਜ ਆ ਕਿ ਚੀਜ਼ਾਂ ਵੀ ਤੁਸੀਂ ਸਾਡੇ ਕੋਲੋਂ ਲੈ ਲਈਆਂ, ਹੱਕ ਵੀ ਆਪਦਾ ਬਰੋਬਰ ਰੱਖ ਲਿਆ, ਹੁਣ ਆਪਦਾ ਹੱਕ ਵਰਤ ਕੇ ਉੱਤੋਂ ਕਹਿੰਦੇ ਆ ਕਿ ਸਾਨੂੰ ਵੱਧ ਦਿਓ, ਫਿਰ ਤੁਹਾਡੇ ਪਿਓ ਦਾ ਰਾਜ ਹੀ ਆ, ਫਿਰ ਸਾਡਾ ਕੀ ਹੈ ਇਹਦੇ 'ਚ?
ਹੂੰ ਜੀ। ਹੂੰ ਹੋਰ ਦਿਓ। ਹੂੰ ਜੀ। ਆਹੋ, ਫਿਰ ਤਾਂ ਆਪਦੀ ਮਰਜ਼ੀ ਨਾਲ ਲੈ ਜਾਓ।
ਸਾਡੇ ਲੋਕਾਂ ਨੂੰ ਤਕਨੀਕੀ ਤੌਰ ਤੇ ਪਤਾ ਨਹੀਂ ਲੱਗਦਾ, ਐਵੇਂ ਫੇਸਬੁੱਕ ਤੇ ਉੱਥੇ ਕੋਈ ਭਗਵੰਤ ਮਾਨ ਦੇ ਮਗਰ ਹੈ, ਕੋਈ ਕਿਸੇ ਦੇ ਮਗਰ ਆ ਸਾਹਿਬ।
ਹੂੰ। ਜੀ।
ਗੱਲ ਤੇ ਆਹ ਹੈ ਕਿ ਕਾਇਦੇ ਦੀ ਗੱਲ ਕਰੋ ਕਿ ਜਦੋਂ ਤੁਹਾਨੂੰ ਇੱਕ ਸਾਲ ਦਾ ਕੋਟਾ ਫਿਕਸ ਕਰਕੇ ਦੇ ਦਿੱਤਾ।
ਹੂੰ।
ਸਰ, ਮੈਂ ਤੁਹਾਨੂੰ ਕੱਲ ਵੀ ਦੱਸਿਆ ਸੀਗਾ, 21 ਮਈ ਤੋਂ ਸਟਾਰਟ ਹੁੰਦਾ, 20 ਮਈ ਤੱਕ, ਠੀਕ ਹੈ ਜੀ।
ਬਿਲਕੁਲ। 20 ਮਈ ਤੱਕ ਹੁੰਦਾ।
ਤੇ ਉਸ ਤੋਂ ਬਾਅਦ ਮਈ ਤੋਂ ਸਤੰਬਰ ਤੱਕ ਡੈਮ ਭਰਨ ਦਾ ਵੇਲਾ ਹੁੰਦਾ ਤੇ ਸਤੰਬਰ ਤੋਂ ਲੈ ਕੇ ਮਈ ਖਾਲੀ ਕਰਨ ਦਾ ਵੇਲਾ ਹੁੰਦਾ ਸਰ।
ਹੂੰ। ਜੀ।
ਤਕਨੀਕੀ ਤੌਰ ਤੇ ਹੁਣ ਡੈਮ ਜਿਹੜੇ ਭਰ ਨਹੀਂ ਰਹੇ, ਤੁਸੀਂ ਮਤਲਬ ਕਿ ਹੱਠੇ ਅੱਠ ਮਾਰ ਰਹੇ ਹੋ ਕਿ ਸਾਨੂੰ ਵਾਫਰ ਪਾਣੀ ਦਿਓ, ਸਾਨੂੰ ਵਾਫਰ ਪਾਣੀ ਦਿਓ।
ਹੂੰ।
ਸਰ, ਇਹ ਤੇ ਧੱਕੇ ਦਾ ਵੀ ਧੱਕਾ ਹੈ।
ਧੱਕੇ ਦਾ ਵੀ ਧੱਕਾ, ਬਿਲਕੁਲ।
ਧੱਕਾ ਤੇ ਪਹਿਲਾਂ ਹੋ ਹੀ ਗਿਆ ਪੰਜਾਬ ਦੀ ਕਿਸਮਤ ਦੇ ਵਿੱਚ, ਪਰ ਹੁਣ ਤੁਸੀਂ ਹੋਰ ਧੱਕਾ ਕਰ ਰਹੇ ਹੋ ਕਿ ਸਾਨੂੰ ਪਾਣੀ ਚਾਹੀਦਾ, ਡੈਮ ਖਸਮਾਂ ਦਾ ਸਿਰ ਖਾਣ, ਤੁਹਾਡੀ ਨਰਮੇ ਦੀ ਬਿਜਾਈ ਖਸਮਾਂ ਦਾ ਸਿਰ ਖਾਵੇ, ਸਾਨੂੰ ਆਹ ਚੀਜ਼ ਚਾਹੀਦੀ ਹੈ, ਤੁਹਾਡੀ ਮੱਟੀ 'ਚ ਆਟਾ ਹੈ ਕਿ ਨਹੀਂ ਹੈ, ਸਾਡੀ ਬਗਲੀ ਭਰ ਦਿਓ।
ਹੂੰ। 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 ਬਿਲਕੁਲ ਬਿਲਕੁਲ, ਆਹੀ ਮਾਹੌਲ ਹੈ, ਇਹੀ ਹੈ।
ਐਦੋਂ ਵੱਧ ਸਰ ਆਹ ਚੀਜ਼ ਨੂੰ ਫੜਨ ਦੀ ਜ਼ਰੂਰਤ ਆ, ਆਹ ਚੀਜ਼ ਨੂੰ ਫੜਨ ਦੀ ਜ਼ਰੂਰਤ ਹੈ।
ਹੂੰ। ਨਹੀਂ, ਪਰ ਇੱਥੇ ਤਾਂ ਸੱਚੀ ਉਹ ਆਪਣੇ ਸਿਆਸਤਦਾਨ ਪਿੱਛੇ ਰਹਿ ਗਏ ਆ, ਸਿਆਸਤ ਪਿੱਛੇ ਰਹਿ ਗਈ ਆ। ਜਿਹੜਾ ਮੁੱਦਾ ਹੈ ਉਹ ਪਾਣੀ ਦਾ, ਉਹ ਜ਼ਰੂਰਤ ਦਾ ਹੈ।
ਨਹੀਂ ਸਿਆਸਤ, ਹਾਂਜੀ, ਸਿਆਸਤ ਤਾਂ ਹੋਣੀ ਹੋਣੀ ਆ, ਜਦੋਂ ਸਾਰਾ ਕੁਝ ਕਰਦੇ ਹੀ ਸਿਆਸਤਦਾਨ ਆ।
ਹੂੰ। ਜੀ।
ਜੇ ਪੰਜਾਬ ਦੇ ਹੱਕਾਂ ਤੇ ਡਾਕਾ ਵੱਜਿਆ ਤੇ ਉਦੋਂ ਵੀ ਤੇ ਸਿਆਸਤਦਾਨ ਹੀ ਸੀਗੇ ਜ਼ਿੰਮੇਵਾਰ।
ਬਿਲਕੁਲ। ਹੂੰ।
ਅੱਜ ਜੇ ਕੋਈ ਮੰਨ ਲਓ ਅੜਨ ਦਾ ਯਤਨ ਕਰ ਰਿਹਾ ਤਾਂ ਉਹ ਵੀ ਸਿਆਸਤਦਾਨ ਆ।
ਹੂੰ।
ਪਰ ਗੱਲ ਇਹ ਆ ਕਿ ਹੁਣ ਜੇ ਤੁਸੀਂ ਅੱਜ ਨਿਉਂਦਰਾਂ ਜੀਆਂ ਅੜਾ ਵੀ ਰਹੇ ਹੋ ਤੇ ਇਹਦਾ ਵੱਟਿਆ ਕੀ ਜਾਣਾ, ਇਹ ਵੀ ਇੱਕ ਵੱਡਾ ਸਵਾਲ ਆ।
ਜੀ। ਹੂੰ।
ਕਿਉਂਕਿ ਜੇ ਰਜ਼ਾਮੰਦੀ, ਮੈਂ ਜਿਵੇਂ ਕਿਹਾ ਸੀ ਕਿ ਨਾ, ਜਿੱਦ ਨਾਲ ਮਸਲੇ ਵਿਗੜ ਜਾਂਦੇ ਨੇ, ਰਜ਼ਾਮੰਦੀ ਕਰ ਲਓ ਨਿਬੜ ਜਾਂਦੇ ਨੇ। ਰਜ਼ਾਮੰਦੀ ਇਹ ਆ, ਰਜ਼ਾਮੰਦੀ ਦਾ ਵੀ ਰਸਤਾ ਦੱਸ ਦੇਣਾ ਕਿ ਤੁਹਾਡਾ ਫਿਕਸਡ ਕੋਟਾ ਜਿਹੜਾ 21 ਤੋਂ ਫੇਰ ਸਟਾਰਟ ਹੋ ਜਾਣਾ, ਯਾਨੀ 20 ਦਿਨਾਂ ਬਾਅਦ, ਕਿ ਪਾਣੀ ਲੈ ਲਓ, ਓਨਾ ਅਸੀਂ ਕੱਟ ਦੇਵਾਂਗੇ, ਗੱਲ ਖਤਮ ਹੈ।
ਜੀ। ਹੂੰ। ਹਾਂ, ਬਿਲਕੁਲ, ਇਹ ਤੇ ਉਧਾਰੀ ਚੀਜ਼ ਲੈਣ ਵਾਲੀ ਗੱਲ ਹੁੰਦੀ ਹੈ ਨਾ ਵੀ ਜਦੋਂ ਸਾਡੇ ਕੋਲੇ ਆ ਗਈ ਅਸੀਂ ਵਾਪਸ ਕਰ।
ਉਹੀ ਪਾਣੀ ਦੀ ਵਾਰੀ ਵਾਲੀ ਗੱਲ ਤੁਹਾਨੂੰ ਮਿਸਾਲ ਦਿੱਤੀ ਸੀਗੀ ਕਿ ਜੇ ਤੁਸੀਂ ਪਾਣੀ ਦੀ ਵਾਰੀ 'ਚ ਪਾਣੀ ਜਿਹੜਾ ਤੁਸੀਂ ਲਿਆ ਤਾਂ ਤੁਹਾਨੂੰ ਵਾਪਸ ਅਗਲੀ ਵਾਰੀ ਤੇ ਦੇਣਾ ਪਊਗਾ, ਉਹ ਦੇ ਦਿਓ, ਜਾਂ ਤਾਂ ਤੁਸੀਂ ਇਸ ਪਾਸੇ ਆ ਜਾਓ।
ਜੀ। ਹੂੰ। ਜੀ।
ਉਹ ਕੀ ਕਰ ਰਹੇ? ਉਹਨਾਂ ਨੇ ਚੇਅਰਮੈਨ ਬਦਲ ਦਿੱਤਾ ਜੀ ਸਾਡਾ ਆਕਾਸ਼ਦੀਪ ਸਿੰਘ, ਫਿਰ ਉਹਨਾਂ ਨੇ ਸੈਕਟਰੀ ਬਦਲ ਦਿੱਤਾ ਜੀ।
ਹੂੰ, ਬਿਲਕੁਲ, ਹਟਾ ਦਿੱਤਾ, ਬਿਲਕੁਲ। ਹੂੰ।
ਤਾਂ ਪੰਜਾਬ ਉੱਥੇ ਇਕੱਲਾ ਅੜਿਆ ਪਿਆ। ਹੁਣ ਕੋਈ ਇੱਥੇ ਬੈਂਸ ਭੱਜਿਆ ਜਾਂਦਾ, ਕੋਈ ਕਿਤੇ ਭੱਜਿਆ ਜਾਂਦਾ, ਪਰ ਤੁਹਾਡੇ ਕੋਲ ਸ਼ਕਤੀਆਂ ਸੀਮਤ ਨੇ ਸਰ, ਤੁਹਾਡੇ ਕੋਲ ਅਧਿਕਾਰ ਖੇਤਰ ਬਿਲਕੁਲ ਸੀਮਤ ਹੈ ਜੀ।
ਜੀ। ਹੂੰ।
ਰੌਲਾ ਇਸ ਚੀਜ਼ ਦਾ ਹੈ ਕਿ ਸਾਰਾ BBMB ਦਾ ਪ੍ਰਬੰਧ ਕਿਹਦੇ ਕੋਲ ਆ? ਉਹ ਕੇਂਦਰ ਕੋਲ ਆ।
ਕੇਂਦਰ ਕੋਲ ਆ।
257 ਦੀ ਸ਼ਕਤੀ ਕਿਹਦੇ ਕੋਲ ਆ?
ਹੂੰ।
ਕੇਂਦਰ ਕੋਲ ਆ।
ਜੀ ਜੀ।
ਕੇਂਦਰ ਚ ਕੌਣ ਆ? ਭਾਜਪਾ। ਆ ਤਿੰਨ ਚਾਰ ਸਟੇਟਾਂ 'ਚ ਸਰਕਾਰ ਕਿਸ ਦੀ ਆ? ਭਾਜਪਾ ਦੀ। ਉਹ ਸਾਰੇ ਇਕੱਠੇ।
ਭਾਜਪਾ ਦੀ।